ਆਪਣੇ ਜਿਹੜੇ Punjabi ਵਸਦੇ ਆ ਅਮਰੀਕਾ ਦੇ ਵਿੱਚ, ਉਹਨਾਂ ਨੂੰ ਖਾਸ ਕਰਕੇ ਜਿਹੜੀਆਂ ਸਿੱਖ ਆਰਗੇਨਾਈਜੇਸ਼ਨਸ ਆ, ਉਹਨਾਂ ਨੂੰ ਬੇਨਤੀ ਕੀਤੀ ਸੀ ਵੀ ਭਾਈ ਜਿਸ ਤਰੀਕੇ ਦੇ ਨਾਲ ਪੰਜਾਬੀਆਂ ਨੂੰ, ਖਾਸ ਕਰਕੇ ਸਿੱਖਾਂ ਨੂੰ ਡਿਪੋਰਟ ਕੀਤਾ ਗਿਆ ਹੈ ਅਮਰੀਕਾ ਦੇ ਵਿੱਚੋਂ, ਬਿਲਕੁਲ ਅਮਰੀਕਾ ਦਾ ਹੱਕ ਆ ਇਲੀਗਲ ਬੰਦਿਆਂ ਨੂੰ ਡਿਪੋਰਟ ਕਰਨਾ, ਪਰ ਜਿੱਦਾਂ ਉਹਨਾਂ ਨੂੰ ਬੇੜੀਆਂ ਪਾ ਕੇ ਉਹਨਾਂ ਦੀਆਂ ਦਸਤਾਰਾਂ ਤੋਂ ਬਿਨਾਂ ਭੇਜਿਆ ਗਿਆ ਆ, ਉਹ ਬਿਲਕੁਲ ਮਾੜੀ ਗੱਲ ਹੈਗੀ ਆ, ਹਿਊਮਨ ਰਾਈਟਸ ਦੀ ਗੱਲ ਹੈਗੀ ਆ। ਇਹਦੇ ਬਾਰੇ ਜੋ ਅਮਰੀਕਾ ਵਸਦੇ ਸਿੱਖ ਆ, ਜਦੋਂ ਦੁਨੀਆ 'ਚ ਕਿਸੇ ਦੇ ਉੱਤੇ ਵੀ ਧੱਕਾ ਹੁੰਦਾ ਆ, ਨੋ ਮੈਟਰ ਚਾਹੇ ਉਹ ਸਿੱਖ ਨਾ ਵੀ ਹੋਣ ਤਾਂ ਵੀ ਬੋਲਦੇ ਆ, ਆਪਾਂ ਵੀ ਬੋਲਦੇ ਆ। ਜੇ ਬੰਗਲਾਦੇਸ਼ 'ਚ ਹਿੰਦੂਆਂ ਨਾਲ ਧੱਕਾ ਹੁੰਦਾ, ਇੰਡੀਆ 'ਚ ਕ੍ਰਿਸਚੀਅਨਾਂ ਨਾਲ, ਸਿੱਖਾਂ ਨਾਲ ਧੱਕਾ ਹੁੰਦਾ, ਤੇ ਆਪਾਂ ਹਮੇਸ਼ਾ Radio ਦੇ ਉੱਤੇ ਤੁਹਾਡੇ ਨਾਲ ਖਬਰਾਂ ਸਾਂਝੀਆਂ ਕਰਦੇ ਹਾਂ। ਫਲਸਤੀਨੀਆਂ ਨਾਲ ਧੱਕਾ ਹੁੰਦਾ ਤਾਂ ਖਬਰਾਂ ਸਾਂਝੀਆਂ ਕਰਦੇ ਹਾਂ। ਸੋ ਅੱਜ ਇਹ ਖਬਰ ਆ ਰਹੀ ਆ ਵੀ ਕੁਛ ਸਿੱਖ ਆਰਗੇਨਾਈਜੇਸ਼ਨਸ ਨੇ, ਜਿਨ੍ਹਾਂ ਦੇ ਵਿੱਚ ਅਮਰੀਕਨ ਸਿੱਖ ਕਾਕਸ ਉਹਨਾਂ ਦੇ ਵੱਲੋਂ ਡਾਕਟਰ ਪ੍ਰਿਤਪਾਲ ਸਿੰਘ ਤੇ ਸਿੱਖ ਕੋਆਰਡੀਨੇਸ਼ਨ ਕਮੇਟੀ ਹਿੰਮਤ ਸਿੰਘ ਤੇ ਇਸੇ ਤਰ੍ਹਾਂ ਜੋ ਅਮਰੀਕਨ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਐਕਟਿੰਗ ਪ੍ਰੈਜ਼ੀਡੈਂਟ ਹੈਗੇ ਆ, ਉਹਨਾਂ ਨੇ ਜੋ ਕ੍ਰਿਸਟੀ ਨੋਏਮ ਆ, ਸੈਕਟਰੀ ਆਫ ਹੋਮਲੈਂਡ ਸਿਕਿਉਰਿਟੀ, ਉਹਨਾਂ ਨੂੰ ਚਿੱਠੀ ਲਿਖੀ ਹੈਗੀ ਆ। ਉਹਦੇ ਵਿੱਚ ਉਹਨਾਂ ਨੇ ਇਹ ਕਿਹਾ ਵੀ ਤੁਹਾਨੂੰ ਤੁਹਾਡੀ ਕਨਫਰਮੇਸ਼ਨ ਹੋਣ ਤੇ ਵਧਾਈਆਂ ਤੇ ਜੋ ਸਿੱਖ ਅਮਰੀਕਨ ਹੈਗੇ ਆ, ਜੋ ਤੁਹਾਡੀ ਡਿਪਾਰਟਮੈਂਟ ਕਰ ਰਹੀ ਆ, ਉਹਦੀ ਬਿਲਕੁਲ ਐਪਰੀਸ਼ੀਏਟ ਕਰਦੇ ਆ, ਪਰ ਜੋ ਸਿੱਖਾਂ ਦੇ ਨਾਲ ਕੀਤਾ ਗਿਆ ਆ, ਉਹਨਾਂ ਦੀਆਂ ਦਸਤਾਰਾਂ ਲਾਹੀਆਂ ਗਈਆਂ ਆ, ਉਹਨਾਂ ਨੂੰ ਨੰਗੇ ਸਿਰ ਭੇਜਿਆ ਗਿਆ ਆ। 24 ਦੇ ਕਰੀਬ ਜਿਹੜੇ ਸਿੱਖ ਸੀਗੇ ਉਹਨਾਂ ਨੂੰ ਆਪਣੀਆਂ ਦਸਤਾਰਾਂ ਲਾਹੁਣ ਦੇ ਲਈ ਮਜਬੂਰ ਕੀਤਾ ਗਿਆ ਹੈ। ਉਹ ਸਹੀ ਨਹੀਂ ਹੈਗਾ, ਉਹ ਬਿਲਕੁਲ ਕਿਉਂਕਿ ਦਸਤਾਰ ਸਜਾਣੀ ਸਾਡਾ ਧਾਰਮਿਕ ਤੇ ਕਲਚਰਲ ਚਿੰਨ੍ਹ ਹੈਗਾ ਤੇ ਇਸ ਕਰਕੇ ਫਿਊਚਰ ਦੇ ਵਿੱਚ ਇੱਦਾਂ ਦੀ ਜਿਹੜੀ ਗਲਤੀ ਆ ਉਹ ਨਾ ਦੁਹਰਾਈ ਜਾਵੇ।
ਮਾੜੀ ਗੱਲ। ਬਿਲਕੁਲ ਚੰਗੀ ਗੱਲ ਹੈ, ਜ਼ਰੂਰੀ ਆ। ਹਰਜੋਤ ਸਿੰਘ ਜੀ, ਆਪਾਂ ਕੱਲ੍ਹ ਵੀ ਕਿਹਾ ਸੀਗਾ ਵੀ ਸਿੱਖ ਜਥੇਬੰਦੀਆਂ ਜਿਹੜੀਆਂ ਚੁੱਪ ਆ, ਬਿਲਕੁਲ ਜਿਹੜਾ ਡਿਪੋਰਟ ਕਰਨ ਵਾਲੀ ਗੱਲ ਕਹੀ ਵੀ ਉਹ ਤਾਂ ਚਲੋ ਉਹਨਾਂ ਦਾ ਹੱਕ ਆ, ਜਿਹੜਾ ਕੋਈ ਕ੍ਰਿਮੀਨਲ ਆ ਉਹਨੂੰ ਉਹ ਕਰ ਰਹੇ ਆ, ਪਰ ਇੱਕ ਜਿਹੜੀ ਹਿਊਮਨ ਡਿਗਨਿਟੀ, ਇੱਕ ਰਿਲੀਜੀਅਸ ਫਰੀਡਮ ਜਿਸ ਦੇ ਆਧਾਰ ਦੇ ਉੱਤੇ ਆਪਾਂ ਵੀ ਗੱਲ ਕੀਤੀ ਸੀ ਵੀ ਇੱਦਾਂ ਜਿਹੜਾ ਉਹ ਨਹੀਂ ਹੋਣਾ ਚਾਹੀਦਾ, ਕਿਉਂਕਿ ਉੱਥੋਂ ਜਿਹੜੀਆਂ ਵੀ ਇੰਟਰਵਿਊਜ਼ ਆ ਰਹੀਆਂ ਡਸਟਬਿਨ ਦੇ ਵਿੱਚ ਸੁੱਟਤੀ, ਉਹ ਲਾਹ ਦਿੱਤਾ। ਕਈਆਂ ਨੇ ਤਾਂ ਇੱਥੋਂ ਤੱਕ ਵੀ ਜਿਹੜਾ ਉਹ ਗੱਲ ਆਖੀ ਆ ਵੀ ਦਾੜ੍ਹੀ ਤੱਕ ਵੀ ਜਿਹੜੀ ਉਹ ਉਹਨਾਂ ਦੀ ਕੱਟ ਦਿੱਤੀ ਗਈ ਆ। ਇਹ ਹੁਣ ਇਹ ਜਿਹੜੀਆਂ ਚੀਜ਼ਾਂ ਇਹ ਮਾੜੀ ਚੀਜ਼ ਹੈਗੀ ਆ। ਸੋ ਹਿਊਮਨ ਡਿਗਨਿਟੀ ਦੇ ਲਈ ਜਿਹੜੀ ਕਮਿਟਮੈਂਟ ਆ, ਪ੍ਰਿੰਸੀਪਲ ਆ, ਉਹਦੇ ਨਾਲ ਹੀ ਅਮਰੀਕਾ ਇੱਕ ਗ੍ਰੇਟ ਜਿਹੜਾ ਮੁਲਕ ਆ ਉਹ ਬਣਦਾ ਆ, ਉਹਦੇ ਕਰਕੇ ਹੀ ਇਹ ਸਾਰੀਆਂ ਚੀਜ਼ਾਂ ਨਾਲ ਆ। ਸੋ ਇਹ ਚੀਜ਼ ਜਿਹੜੀ ਉਹ ਜ਼ਰੂਰ ਚਾਹੀਦੀ ਸੀ। ਇਹ ਜਿਹੜੀ ਚਿੱਠੀ ਆ ਨਾਲ ਉਹਨਾਂ ਨੇ ਡੇਵਿਡ ਵਲਡਾਹੋ ਤੇ ਮੈਰੀ ਸਕੈਨਲਨ ਉਹਨਾਂ ਨੂੰ ਵੀ ਜਿਹੜੀ ਉਹ ਘੱਲੀ ਹੈਗੀ ਆ। ਪ੍ਰਿਤਪਾਲ ਸਿੰਘ, ਹਿੰਮਤ ਸਿੰਘ ਤੇ ਗੁਰਦੇਵ ਸਿੰਘ ਜਿਹੜੇ AGPC ਦੇ ਆ, ਅਮਰੀਕਨ ਸਿੱਖ ਕਾਕਸ ਤੇ ਕੋਆਰਡੀਨੇਟਰ ਨੇ ਸਿੱਖ ਕੋਆਰਡੀਨੇਸ਼ਨ ਕਮੇਟੀ ਈਸਟ ਕੋਸਟ ਦੇ, ਉਹਨਾਂ ਸਾਰਿਆਂ ਨੇ ਮਿਲ ਕੇ ਜਿਹੜੀ ਚਿੱਠੀ ਲਿਖੀ ਆ। ਗੁਰੂ ਘਰ ਵੱਲੋਂ ਵੀ ਮੇਰੇ ਹਿਸਾਬ ਦੇ ਨਾਲ ਇਹ ਚਿੱਠੀ ਜਿਹੜੀ ਉਹ ਲਿਖ ਕੇ ਘੱਲ ਦੇਣੀ ਚਾਹੀਦੀ ਹੈ, ਇਹਦੇ ਵਿੱਚ ਕੋਈ ਵੀ ਹਰਜ ਨਹੀਂ ਆ। ਉਹ ਕੋਈ ਐਕਸ਼ਨ ਲੈਂਦੇ ਆ ਨਹੀਂ ਲੈਂਦੇ ਉਹ ਡਿਫਰੈਂਟ ਸਟੋਰੀ ਆ, ਪਰ ਆਪਣੇ ਵੱਲੋਂ ਆਪਾਂ ਨੂੰ ਇਹ ਜਿਹੜੀ ਚੀਜ਼ ਜ਼ਰੂਰ ਕਰਨੀ ਚਾਹੀਦੀ। ਹੁਣ ਜਦੋਂ ਕਿਤੇ ਕਿਸੇ ਵੀ ਥਾਂ ਦੇ ਉੱਤੇ ਜਦੋਂ ਦਸਤਾਰ ਦਾ ਕਿਤੇ ਅਪਮਾਨ ਹੁੰਦਾ ਤੇ ਆਪਾਂ ਸਾਰੇ ਜਣੇ ਚੀਜ਼ ਜਿਹੜੀ ਆ ਉਹ ਕਰਦੇ ਆ ਤੇ ਇਸ ਲਈ ਆਪਾਂ ਨੂੰ ਇਹ ਜਿਹੜਾ ਉਹ ਚੀਜ਼ ਚਾਹੀਦੀ ਆ ਵੀ ਇਸ ਨੂੰ ਜਿਹੜਾ ਉਹ ਕਲੀਨ ਕੀਤਾ ਜਾਵੇ, ਇਸ ਦੇ ਬਾਰੇ ਜਿਹੜਾ ਆ ਉਹ ਦੱਸਿਆ ਜਾਵੇ ਤਾਂ ਜੋ ਉਹ ਇਸ ਚੀਜ਼ ਦੇ ਉੱਤੇ ਕੋਈ ਨਾ ਕੋਈ ਇਸ਼ੂ ਜਿਹੜਾ ਆ ਉਹ ਇਸ ਇਸ਼ੂ ਨੂੰ ਜਿਹੜਾ ਉਹ ਹੱਲ ਕਰ ਸਕਣ।